ਜਿੱਥੇ ਚੱਲੇਂਗਾ ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈਂ।
ਬੇ ਟਿਕਟਾਂ ਦੋ ਕੀ ਕਰਨੀਆਂ ਨੇ? ਟਿਕਟ ਤਾਂ ਇੱਕੋ ਹੀ ਵਾਧੂ ਐ।
ਕਿਉਂ, ਤੂੰ ਤੁਰ ਕੇ ਆਏਂਗੀ?
ਲੈ, ਤੁਰ ਕੇ ਕਿਉਂ ਆਊਂ? ਮੇਰਾ ਤਾਂ ਆਧਾਰ ਕਾਰਡ ਚੱਲਦਾ, ਬੱਸ ਤੇ ਆਊਂ।
ਗੱਲ ਤਾਂ ਇਹ ਵੀ ਸਹੀ ਆ।
ਮਨਪ੍ਰੀਤ, ਮਨਪ੍ਰੀਤ, ਗੱਲ ਸੁਣੀਂ?
ਕੀ ਹੋਇਆ? ਸੌਖਾ ਐ ਸਾਹ ਚੜ੍ਹਾਇਆ।
ਅੱਜ ਮੈਂ ਨਾ ਕਾਲਜ 'ਚ ਇੰਨਾ ਘੈਂਟ ਮੁੰਡਾ ਦੇਖਿਆ, ਉਹਦੇ ਇੰਨੀ ਘੈਂਟ ਪੱਗ ਬੰਨ੍ਹੀ ਹੋਈ ਸੀ।
ਪਰ ਮੈਂ ਤਾਂ ਅੱਜ ਕਾਲਜ ਗਿਆ ਹੀ ਨਹੀਂ।
ਓ ਹੈਲੋ, ਮੈਂ ਤੇਰੀ ਗੱਲ ਨਹੀਂ ਕੀਤੀ, ਵੱਡਾ ਸੁਖਬੀਰ ਬਾਦਲ। ਓ ਵਾਓ, ਕੀ ਕਰਨ ਲੱਗਿਆ? I think ਮਿਸਤਰੀ ਲੱਗੇ ਹੋਏ ਆ।
ਨਾ ਨਾ, ਆਟਾ ਪੀਸਦੇ ਆ, ਚੱਕੀ ਲੱਗੀ ਵੀ ਆ। ਖਵਾਉਂਦੇ ਆ ਤੈਨੂੰ ਘੰਟੇ ਕੁ ਤੱਕ ਮੱਕੀ ਵਾਲੀਆਂ। ਵੱਡੀ ਵਲੈਤਣ। ਚੱਲ ਚੱਲੀਏ। ਕੀ ਦੇਖੀ ਜਾਂਦੀ ਆ, ਦੱਸ?
ਮੈਂ ਤਾਂ ਇਹ ਦੇਖ ਰਹੀ ਸੀ ਵੀ ਤੂੰ ਪੱਗ ਵੀ ਬਹੁਤ ਸੋਹਣੀ ਬੰਨ੍ਹ ਰੱਖੀ ਅੱਜ, ਘੜੀ ਵੀ ਬੰਨ੍ਹ ਰੱਖੀ ਐ, ਟੀ-ਸ਼ਰਟ ਵੀ ਬਹੁਤ ਸੋਹਣੀ ਪਾਈ ਐ ਤੇ ਤੂੰ ਆਪ ਵੀ ਬਹੁਤ ਸੋਹਣਾ ਲੱਗ ਰਿਹਾ। ਰਾਜ਼ ਕੀ ਐ?
ਰਾਜ਼? ਰਾਜ਼ ਤਾਂ ਤੂੰ ਪੁੱਛ ਹੀ ਨਾ।
ਇਹ ਤਾਂ ਮੈਂ ਪੁੱਛ ਕੇ ਰਹੂੰਗੀ। ਕੀ ਚੱਕਰ ਐ, ਦੱਸ।
ਉਹ ਰਾਜ਼ ਰੂਜ ਤਾਂ ਕੋਈ ਨਹੀਂਗਾ, ਇਹ ਚੀਜ਼ਾਂ ਤਾਂ ਮੇਰੇ ਅੱਗੇ ਵੀ ਪਾਈਆਂ ਹੁੰਦੀਆਂ। ਅਸਲ 'ਚ ਮੈਂ ਨਹਾਤਾ ਹੀ ਅੱਜ ਆ, ਉਹ ਵੀ ਮਹੀਨੇ ਬਾਅਦ। ਹੈਲੋ ਸਰਬੀ, ਕਿਵੇਂ ਆ? ਕੀ ਗੱਲ, ਵਾਰ-ਵਾਰ ਫੋਨ ਲਾਈ ਜਾਂਦੀ ਆ, ਕੀ ਗੱਲ ਆ?
ਮੈਂ ਨਵੀਂ ਗੱਡੀ ਲਈ ਐ।
ਓ ਵਾਓ, ਵਧਾਈਆਂ ਵੀ ਫੇਰ ਤਾਂ, ਗੱਡੀ ਤਾਂ ਘੈਂਟ ਆ।
Thank you. ਐਂ ਕਰੋ ਫਿਰ, ਆਹ ਚੱਕੋ ਗੱਡੀ ਦੀ ਚਾਬੀ, ਆਪਾਂ ਕਿਤੇ ਗੇੜੀ ਲਾ ਕੇ ਆਉਣੇ ਆ।
ਨਹੀਂ ਯਾਰ, ਆਪਾਂ ਗੱਡੀ ਤੇ ਨਹੀਂ ਜਾ ਸਕਦੇ।
ਕਿਉਂ? ਗੱਡੀ ਤੇ ਕਿਉਂ ਨਹੀਂ ਜਾ ਸਕਦੇ?
ਐਕਚੁਅਲੀ ਯਾਰ, ਮੈਨੂੰ ਨਾ ਗੱਡੀ ਚਲਾਉਣੀ ਨਹੀਂ ਆਉਂਦੀ। ਆਪਾਂ ਬਾਈਕ ਤੇ ਚੱਲਦੇ ਆਂ।
ਜਾ ਵੇ ਡੁੱਬ ਜਾਣਿਆ, ਤੇਰੇ ਨਾਲੋਂ ਤਾਂ ਸਾਗਰ ਦੀ ਵਹੁਟੀ ਚੰਗੀ ਐ, ਜਿਹੜੀ ਇੰਡੀਕਾ ਤੇ ਭਜਾਈ ਫਿਰਦੀ ਐ।
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਹਾਂਜੀ ਹਾਂਜੀ, thank you. ਨੀ ਦੀਦੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਟਿਕਟਿਕੀ ਲਾ ਕੇ ਕਿਉਂ ਦੇਖਦੇ ਪਏ ਹੋ?
ਮੈਂ ਨਾ ਤੁਹਾਡੇ ਵੱਲ ਦੇਖ ਕੇ ਇੱਕੋ ਹੀ ਗੱਲ ਸੋਚ ਰਹੀ ਸੀ।
ਨਾ, ਕੀ ਸੋਚ ਰਹੇ ਸੀ ਤੁਸੀਂ?
ਇਹ ਸੋਚ ਰਹੀ ਸੀ ਵੀ ਤੁਹਾਡੇ ਵਰਗੀ ਫਿਗਰ ਪਾਉਣ ਲਈ ਮੈਨੂੰ ਕਿੰਨੇ ਕੁ ਦਿਨ ਭੁੱਖਾ ਰਹਿਣਾ ਪਊ। ਯਾਰ ਮੀਤ, ਤੈਨੂੰ ਕੀ ਹੋ ਗਿਆ? ਤੂੰ ਦਿਨ ਪ੍ਰਤੀ ਦਿਨ ਕਾਲੀ ਹੁੰਦੀ ਜਾਨੀ ਐ। ਨਾਲੇ ਹੁਣ ਤਾਂ ਸੁੱਖ ਨਾਲ ਤੇਰਾ ਬੁਆਏਫ੍ਰੈਂਡ ਵੀ ਐ। ਮੈਂ ਤਾਂ ਸੁਣਿਆ ਪਿਆਰ 'ਚ ਸਕਿਨ ਤੇ ਗਲੋ ਹੀ ਬੜਾ ਆ ਜਾਂਦਾ ਐ।
ਉਹੀ ਤਾਂ ਚੱਕਰ ਹੈ, ਉਸੇ ਦਾ ਤਾਂ ਰੰਗ ਚੜ੍ਹੀ ਜਾਂਦਾ, ਕਾਲਾ ਹੈ ਉਹ।
ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਭਾਜੀ, ਅੱਜ ਅਸੀਂ ਤੁਹਾਡੇ ਤੋਂ ਪਾਰਟੀ ਲੈਣੀ ਹੈ।
ਭਾਜੀ, ਤੁਸੀਂ ਸਾਨੂੰ ਕਦੇ ਕੁਛ ਨਹੀਂ ਖਵਾਇਆ।
ਅੱਜ ਤਾਂ ਅਸੀਂ ਕੁਛ ਨਾ ਕੁਛ ਖਾਵਾਂਗੇ ਹੀ ਖਾਵਾਂਗੇ।
ਹਾਂ।
ਠੀਕ ਹੈ, ਚਲੋ ਬੈਠੋ ਗੱਡੀ 'ਚ।
ਗੱਡੀ 'ਚ ਅਸੀਂ ਬਾਅਦ 'ਚ ਬੈਠਾਂਗੇ, ਪਹਿਲਾਂ ਸਾਨੂੰ ਇਹ ਦੱਸੋ ਖਵਾਓਗੇ ਕੀ?
ਮੈਂ ਅੱਜ ਤੁਹਾਨੂੰ ਖਵਾਊਂਗਾ ਟੱਕੇ।
ਆ ਲਓ ਚਾਹ।
ਯਾਰ ਰੁਕ, ਕਮਾਲ ਹੈ ਯਾਰ, ਮੈਂ ਤੇਰੇ ਨਾਲ ਇੰਨਾ ਲੜਿਆ, ਤੂੰ ਫਿਰ ਵੀ ਮੇਰੇ ਵਾਸਤੇ ਚਾਹ ਬਣਾ ਕੇ ਲਿਆਈ ਆ। ਸੌਰੀ ਯਾਰ, ਮੈਂ ਤੈਨੂੰ ਗੁੱਸੇ 'ਚ ਕੁਝ ਜ਼ਿਆਦਾ ਹੀ ਬੋਲ ਗਿਆ।
ਅੱਗੇ ਤੋਂ ਤਾਂ ਨਹੀਂ ਤੁਸੀਂ ਲੜਦੇ?
ਨਹੀਂ ਯਾਰ, ਅੱਗੇ ਤੋਂ ਨਹੀਂ ਮੈਂ ਕਰਦਾ ਐ।
ਆ ਲਿਓ, ਫੜਾਓ ਕੱਪ, ਮੈਂ ਚਾਹ ਹੋਰ ਬਣਾ ਕੇ ਲਿਆਉਣੀ ਹੈ।
ਕਿਉਂ?
ਇਹਦੇ 'ਚ ਮੈਂ ਜ਼ਹਿਰ ਪਾਤਾ ਸੀ।